ਬਰਨਾਲਾ ਪੁਲਿਸ ਨੇ ਨਾਕਾਬੰਦੀ ਦੌਰਾਨ ਇੱਕ ਕਾਰ ਵਿੱਚੋਂ ਨਕਦੀ ਅਤੇ ਹਥਿਆਰ ਬਰਾਮਦ ਕੀਤੇ ਤੇ ਬਡਬਰ ਟੋਲ ਪਲਾਜ਼ਾ ਤੇ ਚੰਡੀਗੜ੍ਹ ਤੋਂ ਬਠਿੰਡਾ ਵੱਲ ਆ ਰਹੀ ਇੱਕ ਫਾਰਚੂਨਰ ਗੱਡੀ ਚੋਂ 12,46,000 ਰੁਪਏ ਦੀ ਨਕਦੀ ਅਤੇ 32 ਬੋਰ ਦਾ ਰਿਵਾਲਵਰ ਹੋਇਆ ਬਰਾਮਦ। ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ 50,000 ਰੁਪਏ ਤੋਂ ਵੱਧ ਨਕਦੀ ਰੱਖਣ ਦੀ ਮਨਾਹੀ ਹੈ। ਇਸ ਵਕਤ ਦੀ ਵੱਡੀ ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਮੌਕੇ ਜਾਣਕਾਰੀ ਦਿੰਦਿਆਂ ਡੀਐਸਪੀ ਬਰਨਾਲਾ ਸਤਬੀਰ ਸਿੰਘ ਨੇ ਦੱਸਿਆ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਬਰਨਾਲਾ ਪੁਲਿਸ ਵੱਲੋਂ ਜ਼ਿਲ੍ਹੇ ਭਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕੀਤੀ ਗਈ ਹੈ। ਇਸ ਦੇ ਅਨੁਸਾਰ ਬਡਬਰ ਟੋਲ ਪਲਾਜ਼ਾ ਤੇ ਚੈਕਿੰਗ ਦੌਰਾਨ ਚਿੱਟੇ ਰੰਗ ਦੀ ਫਾਰਚੂਨਰ ਕਾਰ 'ਚੋਂ ਨਕਦੀ ਅਤੇ ਅਸਲਾ ਬਰਾਮਦ ਹੋਇਆ ਹੈ। ਇਹ ਕਾਰ ਚੰਡੀਗੜ੍ਹ ਤੋਂ ਬਠਿੰਡਾ ਵੱਲ ਜਾ ਰਹੀ ਸੀ ਤੇ ਕਾਰ 'ਚ ਕੁੱਲ 12,46,000 ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਕਾਰ ਸਵਾਰ ਇਸ ਨਕਦੀ ਸੰਬੰਧੀ ਕੋਈ ਵੀ ਜ਼ਰੂਰੀ ਦਸਤਾਵੇਜ਼ ਨਹੀਂ ਦਿਖਾ ਸਕੇ ਤੇ ਇਸ ਤੋਂ ਇਲਾਵਾ ਪੁਲਿਸ ਨੇ ਇਹਨਾਂ ਕੋਲੋਂ 32 ਬੋਰ ਦਾ ਰਿਵਾਲਵਰ ਵੀ ਬਰਾਮਦ ਕੀਤਾ ਤੇ ਜਿਸ ਦਾ ਉਕਤ ਵਿਅਕਤੀਆਂ ਕੋਲ ਕੋਈ ਲਾਇਸੈਂਸ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਕੋਈ ਵੀ ਵਿਅਕਤੀ 50,000 ਰੁਪਏ ਤੋਂ ਵੱਧ ਨਕਦੀ ਆਪਣੇ ਕੋਲ ਨਹੀਂ ਰੱਖ ਸਕਦਾ। ਇਸ ਤਹਿਤ ਬਰਨਾਲਾ ਪੁਲਿਸ ਨੇ ਉਕਤ ਵਿਅਕਤੀਆਂ ਖਿਲਾਫ ਥਾਣਾ ਧਨੌਲਾ ਵਿਖੇ ਮਾਮਲਾ ਦਰਜ ਕਰ ਲਿਆ ਹੈ ਤੇ ਡੀਐਸਪੀ ਬਰਨਾਲਾ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਚਾਰ ਮੁਲਜ਼ਮਾਂ ਨੂੰ ਬਲਜੀਤ ਸਿੰਘ ਵਾਸੀ ਕੈਥਲ, ਵਿਸ਼ਾਲ ਚਾਵਲਾ ਵਾਸੀ ਦਿੱਲੀ, ਨਰੋਤਮ ਕੁਮਾਰ ਵਾਸੀ ਪਿਹੋਵਾ ਅਤੇ ਸੌਰਵ ਆਹੂਜਾ ਵਾਸੀ ਕੁਰੂਕਸ਼ੇਤਰ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਨੇ ਚੋਣ ਕਮਿਸ਼ਨ ਅਤੇ ਆਮਦਨ ਕਰ ਵਿਭਾਗ ਦੀ ਫਾਇਰਿੰਗ ਸਕੁਐਡ ਟੀਮ ਨੂੰ ਚੌਕੀ ਵਾਲੀ ਥਾਂ ਤੇ ਬੁਲਾ ਕੇ ਇਸ ਬਾਰੇ ਜਾਣਕਾਰੀ ਦਿੱਤੀ।
ਜੀ, ਮਾਣਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਅਨੁਸਾਰ ਬਰਨਾਲਾ ਪੁਲਿਸ ਵੱਲੋਂ ਵੱਖ-ਵੱਖ ਥਾਵਾਂ ਉੱਤੇ ਨਾਕੇਬੰਦੀ ਲਗਾਈ ਗਈ ਹੈ। ਇਸੇ ਅੰਤਰਗਤ ਬਡਬਰ ਟੋਲ ਪਲਾਜ਼ਾ ਤੇ ਜੋ ਸਾਡਾ ਇੰਟਰ ਡਿਸਟ੍ਰਿਕਟ ਨਾਕਾ ਥਾਣਾ ਧਨੌਲਾ ਵੱਲੋਂ ਲਗਾਇਆ ਜਾ ਰਿਹਾ, ਉਸ ਨਾਕੇ ਦੇ ਉੱਤੇ ਕੱਲ੍ਹ ਸ਼ਾਮ ਇੱਕ ਫੋਰਚੂਨਰ ਗੱਡੀ ਵਾਈਟ ਕਲਰ ਦੀ ਜੋ ਪੁਲਿਸ ਪਾਰਟੀ ਵੱਲੋਂ ਰੋਕੀ ਗਈ, ਜਿਹਦੇ ਵਿੱਚ ਚੈਕਿੰਗ ਕਰਨ ਦੇ ਉੱਤੇ ਕਰੀਬ 12,46,500 ਰੁਪਏ ਕੈਸ਼ ਤੇ ਇੱਕ ਰਿਵਾਲਵਰ 32 ਬੋਰ ਜਿਹੜਾ ਬਰਾਮਦ ਹੋਇਆ, ਜਿਹਦੇ ਬਾਰੇ ਇਹ ਕੋਈ ਵੀ ਜਿਹੜਾ ਕੈਸ਼ ਸੀ ਉਹਦੇ ਬਾਰੇ ਕੋਈ ਪ੍ਰੂਫ ਨਹੀਂ ਪੇਸ਼ ਕਰ ਸਕੇ ਤੇ ਜੋ ਵੈਪਨ ਸੀ ਉਹਦਾ ਕੋਈ ਲਾਇਸੈਂਸ ਵਗੈਰਾ ਪੇਸ਼ ਨਹੀਂ ਕਰ ਸਕੇ। ਸੋ ਜੋ ਮਾਣਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਜੋ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਉਸ ਦੀਆਂ ਜੋ ਹਦਾਇਤਾਂ ਅਨੁਸਾਰ ਆਪਾਂ ਜੋ 50,000 ਤੋਂ ਵੱਧ ਕੈਸ਼ ਵਿਦਆਊਟ ਪ੍ਰੂਫ ਨਹੀਂ ਕੈਰੀ ਕਰ ਸਕਦੇ। ਸੋ ਇਸ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਧਨੌਲਾ ਪੁਲਿਸ ਵੱਲੋਂ ਮੁਕੱਦਮਾ ਨੰਬਰ 30 ਮਿਤੀ 27/3/2023 ਅਧੀਨ ਧਾਰਾ 188 ਆਈਪੀਸੀ ਤੇ 25, 54, 59 ਆਰਮਸ ਐਕਟ ਥਾਣਾ ਧਨੌਲਾ ਵਿਖੇ ਦਰਜ ਕੀਤਾ ਗਿਆ, ਜਿਹਦੇ ਵਿੱਚ ਚਾਰ ਦੋਸ਼ੀ ਨੇ, ਜਿਹੜੇ ਕਿ ਵਿਸ਼ਾਲ ਚਾਵਲਾ ਵਾਸੀ ਦਿੱਲੀ, ਬਲਜੀਤ ਸਿੰਘ ਵਾਸੀ ਮਨਾਲ, ਕੈਥਲ, ਨਰੋਤਮ ਕੁਮਾਰ ਵਾਸੀ ਪਿਹੋਵਾ ਤੇ ਸੌਰਵ ਅਹੂਜਾ ਵਾਸੀ ਕੁਰੂਕਸ਼ੇਤਰ। ਇਹ ਚਾਰ ਬੰਦਿਆਂ ਦੇ ਖਿਲਾਫ ਜਿਹੜਾ FIR ਦਰਜ ਕੀਤੀ ਗਈ ਹੈ। ਇਹਦੇ ਵਿੱਚ ਰਿਕਵਰੀ, ਜਿਵੇਂ ਮੈਂ ਪਹਿਲਾਂ ਦੱਸਿਆ, 12,46,000 ਰੁਪਏ ਕੈਸ਼ ਤੇ ਇੱਕ ਰਿਵਾਲਵਰ 32 ਬੋਰ ਤੇ ਇੱਕ ਵਾਈਟ ਫੋਰਚੂਨਰ ਗੱਡੀ ਆ। ਤੇ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਮੁਤਾਬਕ ਮੌਕੇ ਦੇ ਉੱਤੇ ਫਲਾਈਂਗ ਸਕੁਐਡ ਟੀਮ ਨੂੰ ਬੁਲਾਇਆ ਗਿਆ ਤੇ ਇਨਕਮ ਟੈਕਸ ਅਥਾਰਟੀਜ਼ ਨੂੰ ਵੀ ਇਹਦੇ ਬਾਰੇ ਜਿਹੜਾ ਇਨਫੋਰਮ ਕਰ ਦਿੱਤਾ ਗਿਆ। ਅਗਲੇਰੀ ਤਫਤੀਸ਼ ਹੈ ਜਿਹੜੀ ਜਾਰੀ ਹੈ। ਇਹ ਜਿਹੜੀ ਗੱਡੀ ਹੈ ਜੀ, ਆਪਣੇ ਸੰਗਰੂਰ ਸਾਈਡ ਤੋਂ ਬਠਿੰਡਾ ਸਾਈਡ ਨੂੰ ਜਾ ਰਹੀ ਸੀ ਜਦੋਂ ਆਪਾਂ ਇਹਨਾਂ ਨੂੰ ਬੜਬੜ ਟੋਲ ਪਲਾਜ਼ੇ ਤੇ ਰੋਕਿਆ। ਹਲੇ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਅਗਲੀ ਕਾਰਵਾਈ ਕੀ ਰਹਿਣੀ ਹੈ ਜੀ?
ਅੱਗੇ ਜਿਹੜਾ ਤਾਂ ਕੈਸ਼ ਆ, ਉਹਦੇ ਸੰਬੰਧੀ ਆਪਣੇ ਇਨਕਮ ਟੈਕਸ ਅਥਾਰਟੀਜ਼ ਨੂੰ ਜਿਹੜਾ ਇਨਫੋਰਮ ਕਰ ਦਿੱਤਾ ਗਿਆ। ਉਹ ਉਹਨਾਂ ਨੂੰ ਛਾਣਬੀਣ ਕਰਨਗੇ ਤੇ ਉਹਨਾਂ ਨੂੰ ਮੌਕਾ ਦੇਣਗੇ ਆਪਣੇ ਕੈਸ਼ ਦੇ ਸੋਰਸ ਪ੍ਰੂਫ ਕਰਨ ਦਾ ਜਾਂ ਉਹਦੇ ਡਾਕੂਮੈਂਟੇਸ਼ਨ ਪ੍ਰੂਫ ਕਰਨ ਦਾ, ਜੋ ਫਰਦਰ ਅਕੋਰਡਿੰਗਲੀ ਉਹ ਜੋ ਪੈਨਲਟੀ ਪਏਗੀ ਜਾਂ ਉਹ ਫਰਦਰ ਕਾਰਵਾਈ ਇਨਕਮ ਟੈਕਸ ਅਥਾਰਟੀਜ਼ ਵੱਲੋਂ ਕੀਤੀ ਜਾਏਗੀ।